ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਅੱਜ ਬੜੀ ਖੁਸ਼ ਜੀ ਨਜ਼ਰ ਆਉਣੀ ਆ।
ਨਹੀਂ ਨਹੀਂ ਵੀਰੇ, ਐਵੇਂ ਦੀ ਤਾਂ ਕੋਈ ਗੱਲ ਨਹੀਂ।
ਮੈਂ ਕਿਹਾ ਕਿਤਾਬਾਂ ਦਾ ਤੇਰੇ ਨਾਲ ਗੱਲ ਕਰਨੀ ਆ ਕੋਈ ਮੈਂ।
ਹਾਂਜੀ ਵੀਰੇ, ਆਉਣੀ ਆ। ਹਾਂਜੀ ਵੀਰੇ, ਦੱਸੋ ਕੀ ਗੱਲ ਕਰਨੀ ਆ?
ਮੈਂ ਕਿੱਥੋਂ ਆਈ ਆਂ ਅੱਜ ਤੂੰ?
ਕਿਤੋਂ ਨਹੀਂ ਵੀਰੇ, ਪੜ੍ਹ ਕੇ ਆਈ ਆ।
ਸੱਚ ਸੱਚ ਦੱਸ ਦੇ ਕਿੱਥੋਂ ਆਈ ਆਂ?
ਵੀਰੇ, ਪੜ੍ਹ ਕੇ ਆਈ ਆ ਮੈਂ, ਹੋਰ ਕਿੱਥੇ ਜਾਣਾ?
ਮਰਜ਼ੀ ਹੈ ਤੇਰੀ, ਦੱਸ ਦੇ ਮੈਨੂੰ ਕਿੱਥੋਂ ਆਈ ਆਂ ਤੂੰ।
ਵੀਰੇ, ਮੈਂ ਨਾ ਮੁੰਡੇ ਨੂੰ ਮਿਲਣ ਗਈ ਸੀ।
ਬਹੁਤ ਚੰਗੀਆਂ ਗੱਲਾਂ ਨੇ ਤੇਰੇ ਲਈ, ਸਾਡੀ ਇੱਜ਼ਤ ਬਣਾਉਂਦੀ ਫਿਰਦੀਆਂ ਨੂੰ।
ਵੀਰੇ, ਮੈਂ ਨਾ ਉਹਦੇ ਨਾਲ ਵਿਆਹ ਕਰਾਉਣਾ।
ਇਹ ਤੇਰੇ ਲਈ ਚੰਗੀ ਗੱਲ ਨਹੀਂ ਹੈਗੀ। ਤੂੰ ਵਿਆਹ ਤੋਂ ਪਹਿਲਾਂ ਹੀ ਮੁੰਡੇ ਨੂੰ ਮਿਲਦੀ ਫਿਰਦੀ ਐ, ਪਿੰਡ 'ਚ ਲੋਕ ਗੱਲਾਂ ਕੀ ਕਰਨਗੇ?
ਵੀਰੇ, ਮੇਰੇ ਤੋਂ ਗਲਤੀ ਹੋ ਗਈ, ਅੱਗੇ ਤੋਂ ਨਹੀਂ ਐਵੇਂ ਦੀ ਗਲਤੀ ਹੁੰਦੀ ਹੈਗੀ।
ਅੱਜ ਤੋਂ ਬਾਅਦ ਨਾ ਤੂੰ ਇਹੋ ਜਿਹਾ ਕੁਝ ਕਰੀਂ ਕੋਈ ਨਾ, ਜਦੋਂ ਵਿਆਹ ਕਰਾਉਣਾ ਤੇਰਾ ਕਰ ਦਾਂਗੇ। ਉਹਨੂੰ ਮੈਨੂੰ ਮੁੰਡੇ ਨੂੰ ਮਿਲਾ ਦੀ ਕੇਰਾਂ।
ਠੀਕ ਹੈ ਵੀਰੇ।
ਹਾਂ, ਇੱਜ਼ਤ ਐਂ ਤਾਂ ਆਪਣੀ ਵੀ ਖਰਾਬ ਹੋਊ, ਨਾਲੇ ਉਹ ਮੁੰਡੇ ਦੀ ਵੀ ਖਰਾਬ ਹੋਊ। ਤੂੰ ਐ ਵਿਆਹ ਤੋਂ ਪਹਿਲਾਂ ਹੀ ਮਿਲਦੀ ਫਿਰਦੀ ਆਂ। ਠੀਕ ਨਹੀਂ ਗੱਲ?
ਠੀਕ ਹੈ ਵੀਰੇ। ਚੱਲ ਵੀਰੇ, ਮੈਂ ਕੰਮ ਕਰ ਲਾਂ ਘਰ ਦੇ।
ਠੀਕ ਹੈ, ਠੀਕ ਕਰ ਲਾ ਕੋਈ ਨਾ ਕੰਮ।
ਜਸਨੀਤ ਨੂੰ ਵੀ ਗਈ ਨੂੰ ਕਿੰਨਾ ਟਾਈਮ ਹੋ ਗਿਆ, ਉਹਨੇ ਨਾ ਕੋਈ ਫੋਨ ਫੋਨ ਕਰਿਆ ਅੱਜ ਜਾ ਕੇ। ਤਾਂ ਮੈਂ ਲਾ ਕੇ ਪੁੱਛਦਾ ਉਹਨੂੰ।
ਮੁੱਖੀ ਦੇ ਫਰਿੱਜ ਚਲਾ ਲਾਂ। ਕਿਹਦਾ ਫੋਨ ਆਈ ਜਾਂਦਾ?
ਓਏ ਹਾਂਜੀ, ਪਹੁੰਚ ਗਏ ਘਰ?
ਹਾਂਜੀ, ਹੁਣੀ ਪਹੁੰਚੀ ਹਾਂ ਬਸ।
ਉਹ ਸੱਚ ਕਿਸੇ ਨੂੰ ਕੁਝ ਪਤਾ ਤਾਂ ਨਹੀਂ ਲੱਗਿਆ ਹੈਗਾ ਆਪਣੇ ਬਾਰੇ?
ਵੀਰੇ ਨੂੰ ਸਭ ਕੁਝ ਪਤਾ ਲੱਗ ਗਿਆ।
ਕੀ ਕੁਛ ਗਿਆ ਤਾਂ ਨਹੀਂ ਗਾ ਉਹਨੇ ਫਿਰ?
ਨਹੀਂ ਨਹੀਂ, ਉਹ ਕਹਿੰਦੇ ਬਸ ਤੁਸੀਂ ਮਿਲਣ ਨਾਲੋਂ ਵਿਆਹ ਕਰਾ ਲਓ।
ਚੱਲ ਇਹ ਗੱਲ ਤਾਂ ਵਧੀਆ ਹੋ ਗਈ।
ਚਲੋ ਠੀਕ ਹੈ, ਮੈਂ ਕੰਮ ਕਰ ਲਾਂ, ਆਪਾਂ ਫ੍ਰੀ ਹੋ ਕੇ ਕਰਦੇ ਹਾਂ ਗੱਲ।
ਓਕੇ ਓਕੇ, ਕਰ ਲਾ।
ਠੀਕ ਹੈ ਜੀ।
ਜਸ਼ਨ, ਆ ਤਾਂ ਕੋਈ ਹੋਰ ਹੀ ਸਿਆਪਾ ਖੜਾ ਹੋ ਗਿਆ।
ਹਾਂ। ਕੀ ਹੋ ਗਿਆ?
ਤੈਨੂੰ ਨਹੀਂ ਪਤਾ?
ਨਾ।
ਜਸ਼ਨ ਦਾ ਭਰਾ ਵਿਆਹ ਲਈ ਮੰਨ ਗਿਆ। ਤੇਰੀ ਸਕੀਮ ਲਾਈ ਤਾਂ ਜਮਾਂ ਹੀ ਕਾਸੇ ਦੀ ਨਹੀਂ ਰਹੀ ਹੈਗੀ।
ਓਏ ਆ ਕੀ ਕਹਿ ਰਹੀ ਆਂ ਤੂੰ? ਆਪਣਾ ਸਾਰਾ ਪਲਾਨ ਚੁੱਲ੍ਹੇ 'ਚ ਪੈ ਗਿਆ।
ਹੋਰ ਮੈਨੂੰ ਤਾਂ ਆਪ ਨੂੰ ਯਕੀਨ ਨਹੀਂ ਆ ਰਿਹਾ ਵੀ ਜਸਨੀਤ ਦੇ ਭਰਾ ਨੇ ਉਹਨੂੰ ਹਾਂ ਕਿਵੇਂ ਕਰਤੀ ਵਿਆਹ ਲਈ।
ਪਰ ਹੁਣ ਆਪਾਂ ਕੀ ਕਰੀਏ?
ਮੈਨੂੰ ਤਾਂ ਪਤਾ ਹੀ ਸੀ ਤੇਰੇ ਤੋਂ ਨਾ ਕੁਝ ਨਹੀਂ ਹੋਣਾ।
ਹੁਣ ਤੂੰ ਕੀ ਕਰੇਂਗੀ?
ਤੂੰ ਦੇਖਦਾ ਚੱਲ ਅੱਗੇ ਅੱਗੇ ਹੁਣ ਕੀ ਬਣਦਾ।
ਜਸਨੀਤ, ਜਸਨੀਤ।
ਹਾਂ ਰੀਤ, ਲੰਘਿਆ ਅੰਦਰ।
ਕਰ ਲੈ ਕੰਮ?
ਬਸ ਕਰੀ ਜਾਂਦੀ ਸੀ, ਸਫਾਈਆਂ ਜਿਹੀ ਰਹਿ ਗਈਆਂ ਸੀ।
ਅੱਛਾ, ਮੈਂ ਤਾਂ ਤੇਰੇ ਕੋਲ ਕੰਮ ਆਈ ਸੀ।
ਹਾਂ ਦੱਸ।
ਮੈਂ ਨਾ ਵਿਆਹ ਤੇ ਜਾਣਾ ਸੀ ਤੇ ਮੈਨੂੰ ਨਾ ਜਿਹੜਾ ਤੈਨੂੰ ਕਾਲੇ ਨੇ ਸੂਟ ਨਹੀਂ ਗਿਫਟ ਕੀਤਾ ਸੀ, ਮੈਨੂੰ ਉਹ ਚਾਹੀਦਾ ਸੀ, ਮੈਂ ਵਿਆਹ ਤੇ ਪਾਉਣਾ ਸੀ।
ਹਾਂ। ਅੱਛਾ, ਮੈਂ ਵੀ ਕੱਲ੍ਹ ਹੀ ਫੜ ਕੇ ਲੈ ਕੇ ਆਈ ਹਾਂ ਟੇਲਰ ਤੋਂ। ਚੱਲ ਕੋਈ ਨਾ, ਲਿਆ ਦਿੰਦੀ ਹਾਂ।
ਠੀਕ ਆ।
ਆ ਲੈ ਰੀਤ।
ਅੱਛਾ, ਮੇਰੀ ਗੱਲ ਸੁਣੀ, ਮੈਮ ਨੂੰ ਕਹਿ ਦੀ ਵੀ ਦੋ ਦਿਨ ਮੈਂ ਆਉਣਾ ਨਹੀਂ।
ਹਾਂ। ਹਾਂ, ਕਹਿ ਦੂੰਗੀ, ਠੀਕ ਆ।
ਠੀਕ।
ਓਏ ਆ ਕਿਹਦਾ ਆ ਗਿਆ ਅਨਨੋਨ ਜਿਹਾ? ਹੈਲੋ।
ਹਾਂ, ਮੈਂ ਜਸਨੀਤ ਬੋਲ ਰਹੀ ਹਾਂ।
ਉਹ ਮਹਾ ਪਤਾ ਨਹੀਂ ਕਿਹਦਾ ਫੋਨ ਆ ਗਿਆ ਨਵੇਂ ਜਿਹੇ ਨੰਬਰ ਤੋਂ।
ਉਹ ਯਾਰ, ਉਹ ਮੇਰਾ ਫੋਨ ਨਾ ਗੁੰਮ ਹੋ ਗਿਆ, ਤਾਂ ਕਰਕੇ ਮੇਰਾ ਨਿਊ ਨੰਬਰ ਆ।
ਉਹ ਅੱਜ ਤੇਰੀ ਆਵਾਜ਼ ਕਿਵੇਂ ਭਾਰੀ ਭਾਰੀ ਜਿਹੀ ਲੱਗੀ ਜਾਂਦੀ ਹੈਗੀ?
ਨਹੀਂ, ਰਾਤੀ ਮੇਰਾ ਗਲਾ ਖਰਾਬ ਹੋ ਗਿਆ ਸੀ, ਤਾਂ ਕਰਕੇ ਆਵਾਜ਼ ਭਾਰੀ ਲੱਗ ਰਹੀ ਆ।
ਉਹ ਦਵਾਈ ਲੈ ਲੈਣੀ ਸੀ ਕੋਈ ਫਿਰ।
ਮੈਂ ਤੁਹਾਨੂੰ ਐਂ ਕਹਿੰਦੀ ਸੀ, ਮੈਂ ਨਾ ਤੁਹਾਨੂੰ ਇੱਕ ਸਰਪ੍ਰਾਈਜ਼ ਦੇਣਾ।
ਉਹ ਕੀ ਸਰਪ੍ਰਾਈਜ਼ ਦੇਣਾ ਤੈਂ ਹੁਣ?
ਲੈ, ਜੇ ਫੋਨ ਤੇ ਦੱਸਣਾ ਹੁੰਦਾ ਫਿਰ ਉਹ ਕਾਹਦਾ ਸਰਪ੍ਰਾਈਜ਼ ਰਹਿ ਗਿਆ?
ਕੱਲ੍ਹ ਨੂੰ ਮਿਲੀਏ ਆਪਾਂ?
ਚੱਲ ਫਿਰ ਆਪਾਂ ਕੱਲ੍ਹ ਮਿਲਦੇ ਹਾਂ।
ਚੱਲ ਠੀਕ ਆ, ਟਾਈਮ ਨਾਲ ਪਹੁੰਚ ਜੀ, ਆ ਜਾਊਂਗਾ ਮੈਂ।
ਠੀਕ ਆ।
ਜਸਨੀਤਾ, ਉਹ ਰੀਤ ਤੂੰ ਇੱਥੇ, ਤੂੰ ਕੀ ਕਰਦੀ ਆਂ ਇੱਥੇ? ਜਸਨੀਤ ਨੇ ਆਉਣਾ ਸੀ।
ਹਾਂ ਮੈਂ ਤੇ ਮੈਨੂੰ ਦੇਖ ਕੇ ਨਾ ਹੈਰਾਨ ਕਿਉਂ ਹੋ ਰਿਹਾ? ਤੇ ਅਜਿਹਾ ਜਸਨੀਤ 'ਚ ਕੀ ਆ ਜਿਹੜਾ ਮੇਰੇ 'ਚ ਨਹੀਂ ਹੈਗਾ? ਮੈਂ ਵੀ ਤਾਂ ਤੈਨੂੰ ਇੰਨਾ ਪਿਆਰ ਕਰਦੀ ਆ ਤੇ ਮੇਰੇ ਤੋਂ ਨਹੀਂ ਜਰਿਆ ਜਾਂਦਾ ਜਦ ਤੂੰ ਜਸਨੀਤ ਦੇ ਕੋਲੇ ਕੋਲੇ ਬਹਿਣਾ ਗਾ।
ਉਹ ਦੇਖ ਰੀਤਾ, ਐਵੇਂ ਧੱਕੇ ਨਾਲ ਪਿਆਰ ਥੋੜੀ ਹੁੰਦਾਗਾ। ਇਹ ਜ਼ਰੂਰੀ ਨਹੀਂ ਹੈਗਾ ਵੀ ਜੇ ਤੂੰ ਮੈਨੂੰ ਪਿਆਰ ਕਰਦੀ ਆ ਤਾਂ ਮੈਂ ਵੀ ਤੈਨੂੰ ਪਿਆਰ ਕਰਦਾ ਹੋਊਂਗਾ।
ਕਿਉਂ, ਜਸਨੀਤ 'ਚ ਇਹੋ ਜਿਹਾ ਕੀ ਹੈ ਜਿਹੜਾ ਮੇਰੇ 'ਚ ਨਹੀਂ? ਉਹ ਤੋਂ ਤਾਂ ਮੈਂ ਕਿਤੇ ਜ਼ਿਆਦਾ ਸੋਹਣੀ ਆ।
ਉਹ ਗੱਲ ਸੋਹਣੀ ਦੀ ਨਹੀਂ ਹੈਗੀ, ਮੇਰਾ ਯਾਰ ਦਿਲ ਬਸ ਜਸਨੀਤ ਨੂੰ ਹੀ ਚਾਹੁੰਦਾਗਾ। ਨਾਲੇ ਆਪਦੇ ਹੁਸਨ ਦਾ ਬੜਾ ਮਾਣ ਜਾਣਾ ਕਰ, ਇੱਕ ਦਿਨ ਸੜ ਕੇ ਸੁਆਹ ਹੋ ਜਾਊਗਾ ਇਹ।
ਮੈਨੂੰ ਨਾ ਕੁਝ ਨਹੀਂ ਪਤਾ, ਜਦ ਮੈਂ ਤੈਨੂੰ ਕਹਿ ਤਾ ਨਾ ਮੈਂ ਤੈਨੂੰ ਪਿਆਰ ਕਰਦੀ ਆ, ਮੈਨੂੰ ਕੁਝ ਨਹੀਂ ਪਤਾ।
ਉਹ ਤੈਨੂੰ ਮੈਂ ਜਦੋਂ ਕਹਿਣਾ ਮੈਂ ਤੈਨੂੰ ਨਹੀਂ ਪਿਆਰ ਕਰਦਾ ਹੈਗਾ, ਤੂੰ ਮੇਰੀ ਗੱਲ ਕਿਉਂ ਨਹੀਂ ਮੰਨ ਰਹੀ ਹੈਗੀ?
ਤੂੰ ਚੰਗਾ ਨਹੀਂ ਕੀਤਾ, ਉਹਦੇ ਕਰਕੇ ਨਾ ਮੇਰੇ ਥੱਪੜ ਮਾਰਿਆ ਤੂੰ।
ਉਹ ਤੇਰੇ ਮੈਂ ਉਹਦੇ ਕਰਕੇ ਥੱਪੜ ਨਹੀਂ ਮਾਰਿਆ ਹੈਗਾ, ਤੇਰੀਆਂ ਕਰਤੂਤਾਂ ਕਰਕੇ ਥੱਪੜ ਮਾਰਿਆ ਹੈਗਾ।
ਜੇ ਤੂੰ ਮੈਨੂੰ ਨਹੀਂ ਨਾ ਪਿਆਰ ਕਰ ਸਕਦਾ ਤਾਂ ਮੈਂ ਵੀ ਜਸਨੀਤ ਤੇ ਤੈਨੂੰ ਇੱਕ ਨਹੀਂ ਹੋਣ ਦੇਣਾ।
ਉਹ ਤੂੰ ਜੋ ਕਰਨਾ ਕਰ ਲਾ, ਮੈਨੂੰ ਜਸਨੀਤ ਤੇ ਪੂਰਾ ਭਰੋਸਾ ਹੈਗਾ, ਉਹ ਤੇਰੀ ਕੋਈ ਗੱਲ ਨਹੀਂ ਸੁਣਦੀਗੀ।
ਕੀ ਹੋ ਰਹੀ ਤੈਨੂੰ?
ਉਹ ਕਾਲਾ,
ਕੀ ਹੋਇਆ ਕਾਲੇ ਨੂੰ?
ਕਾਲੇ ਨੇ ਮੇਰੇ ਨਾਲ।
ਨਹੀਂ, ਇਹ ਨਹੀਂ ਹੋ ਸਕਦਾ, ਕਾਲਾ ਐਵੇਂ ਨਹੀਂ ਕਰ ਸਕਦਾ, ਮੈਨੂੰ ਉਹ ਤੇ ਪੂਰਾ ਯਕੀਨ ਆ। ਜਸ਼ਨ, ਤੂੰ ਇੱਥੇ?
ਉਹ ਮੈਂ ਤਾਂ ਇਹਦੇ ਰੋਂਦੇ ਦੀ ਆਵਾਜ਼ ਸੁਣ ਕੇ ਆ ਗਿਆ।
ਹਾਂ, ਦੱਸ।
ਉਹ ਇਹ ਜਿਹੜਾ ਕੁਝ ਕਹਿ ਰਹੀ ਆ ਉਹ ਸੱਚ ਆ ਗਈ। ਆਹ ਦੇਖ, ਫੋਟੋਆਂ ਵੀ ਨੇ ਮੇਰੇ ਕੋਲ। ਆਹ ਦੇਖ, ਇਹ ਸੱਚ ਕਹਿ ਰਹੀ ਹੈਗੀ।
ਮੈਂ ਹੁਣੇ ਫੋਨ ਕਰਦੀ ਕਾਲੇ ਨੂੰ। ਹੈਲੋ ਕਾਲੇ, ਕਿੱਥੇ ਆ ਤੂੰ? ਜਲਦੀ ਤੋਂ ਜਲਦੀ ਨਾ ਮੇਰੇ ਘਰੇ ਪਹੁੰਚ। ਮੈਨੂੰ ਕਾਲੇ ਤੋਂ ਇਹ ਉਮੀਦ ਨਹੀਂ ਸੀ।
ਓਏ ਹਾਂ ਜਸਨੀਤ, ਕਿਉਂ ਬੁਲਾਇਆ? ਨਾਲੇ ਆਹ ਰੀਤ ਕਿਉਂ ਰੋਈ ਜਾਂਦੀ ਹੈਗੀ?
ਅੱਛਾ, ਤਾਂ ਤੈਨੂੰ ਹੁਣ ਇਹ ਵੀ ਨਹੀਂ ਪਤਾ ਵੀ ਉਹ ਰੋ ਕਿਉਂ ਰਹੀ ਆ? ਮੈਨੂੰ ਤੇਰੇ ਤੋਂ ਨਾ ਇਹ ਉਮੀਦ ਨਹੀਂ ਸੀ ਵੀ ਤੂੰ ਇਹੋ ਜਿਹਾ ਕੁਛ ਕੀ- ਕਰੇਂਗਾ।
ਉਹ ਮੈਂ ਕੀ ਕਰਤਾ? ਐਂ ਕਿਉਂ ਬੋਲਦੀ ਆਂ ਤੂੰ ਨਾਲੇ?
ਮੈਨੂੰ ਰੀਤ ਨੇ ਸਭ ਕੁਝ ਦੱਸਤਾ। ਮੈਨੂੰ ਅੱਜ ਤੋਂ ਬਾਅਦ ਫੋਨ ਮੈਸੇਜ ਕਰਨ ਦੀ ਲੋੜ ਨਹੀਂ। ਮੈਨੂੰ ਯਕੀਨ ਨਹੀਂ ਹੁੰਦਾ ਵੀ ਤੂੰ ਇਹ ਸਭ ਕੁਝ ਕਰ ਸਕਦਾ।
ਉਹ ਜਸਨੀਤ, ਇਹ ਰੀਤ ਸਭ ਕੁਝ ਝੂਠ ਬੋਲੀ ਆ।
ਬਸ, ਮੈਨੂੰ ਤੇਰੀ ਸਫਾਈਆਂ ਦੀ ਲੋੜ ਨਹੀਂ।
ਉਹ ਜੇ ਮੇਰਾ ਨੀ ਯਕੀਨ ਆਉਂਦਾ, ਆ ਜਸਨ ਨੂੰ ਪੁੱਛ ਲੈ। ਦੱਸ ਬਾਈ।
ਓਏ ਉਹ ਸੱਚ ਕਹਿ ਰਹੀ ਆ।
ਉਹ ਸਾਲਿਆ, ਹੁਣ ਤੂੰ ਵੀ ਗਦਾਰ ਨਿਕਲ ਗਿਆ, ਕੁੜੀ ਪਿੱਛੇ ਲੱਗ ਗਿਆ।
ਤੂੰ ਮੇਰੀ ਗੱਲ ਸੁਣ, ਮੈਨੂੰ ਤੇਰੀ ਸਫਾਈਆਂ ਦੀ ਲੋੜ ਨਹੀਂ। ਨਾਲੇ ਭੁੱਲ ਜਾ ਵੀ ਜਸਨੀਤ ਕਦੇ ਤੇਰੀ ਲਾਈਫ 'ਚ ਆਈ ਸੀ। ਨਾਲੇ ਇੱਕ ਮਿੰਟ ਰੁਕ, ਆਪਦੇ ਸਾਰੇ ਨਾ ਪਿਆਰ ਦੇ ਪੱਤਰ ਜੇ ਲੈ ਕੇ ਜਾਈ।
ਤੈਨੂੰ ਕਿਹਾ ਸੀ ਨਾ, ਜੇ ਤੂੰ ਮੇਰਾ ਨਹੀਂ ਨਾ ਹੋ ਸਕਦਾ, ਹੁਣ ਮੈਂ ਤੈਨੂੰ ਜਸਨੀਤ ਦਾ ਵੀ ਨਹੀਂ ਦਿੰਦੀ।
ਆ ਫੜ ਤੇ ਚਲਾ ਜਾ ਇੱਥੋਂ।
ਉਹ ਜਸਨੀਤ, ਮੇਰੀ ਗੱਲ
ਤੈਨੂੰ ਕਿਹਾ ਨਾ ਵੀ ਚਲਾ ਜਾ ਇੱਥੋਂ, ਧੋਖੇਬਾਜ਼ ਕਿਸੇ ਥਾਂ ਦਾ।
ਮੈਂ ਕੁੜੀ ਨੂੰ ਦੇਖਾਂ ਕੀ ਹੋਇਆ, ਬੇਟਾ ਢਿੱਲੀ ਜਿਹੀ ਬੈਠੀ ਆ। ਕੀ ਹੋ ਗਿਆ ਭੈਣੇ, ਐ ਬੈਠੀ ਆ?
ਕੁਛ ਨਹੀਂ ਵੀਰੇ, ਉਹੀ ਬੈਠੀ ਆ।
ਦੱਸ ਕੀ ਹੋ ਗਿਆ?
ਨਹੀਂ ਨਹੀਂ ਵੀਰੇ, ਕੁਛ ਨਹੀਂ ਹੋਇਆ।
ਅੱਗੇ ਤੋਂ ਤੂੰ ਕਦੇ ਐ ਬੈਠੀ ਨਹੀਂ ਉਦਾਸ ਜੀ।
ਤੁਹਾਨੂੰ ਪਤਾ ਤਾਂ ਹੈਗਾ ਵੀਰੇ।
ਕੋਈ ਨਾ, ਜੋ ਸਮਾਂ ਲੰਘ ਗਿਆ, ਕੀ ਪਤਾ ਅਗਲਾ ਸਮਾਂ ਇਦੋਂ ਵਧੀਆ ਹੀ ਹੋਵੇ।
ਮੈਨੂੰ ਨਹੀਂ ਲੱਗਦਾ ਵੀਰੇ ਵੀ ਇਦੋਂ ਅਗਲਾ ਸਮਾਂ ਮੇਰਾ ਵਧੀਆ ਹੋਊਗਾ।
ਚੱਲ ਕੋਈ ਨਾ, ਕਿਸੇ ਗੱਲ ਦੀ ਟੈਨਸ਼ਨ ਨਾ ਲੈ, ਕੋਈ ਨਾ ਤੂੰ ਰੀਤ ਕੋਲ ਜਾਇਆ, ਤੇਰਾ ਮਨ ਠੀਕ ਹੋ ਜੂ ਉੱਥੇ ਜਾ ਕੇ।
ਹਾਂਜੀ ਵੀਰੇ, ਤੁਸੀਂ ਸਹੀ ਸਹੀ ਕਹਿ ਰਹੇ ਹੋ।
ਹੂੰ ਹੂੰ ਜਾਇਆ ਜਾਇਆ, ਕੋਈ ਨਾ, ਮੈਂ ਹੈਗਾ ਘਰੇ।
ਮੈਂ ਰੀਤ ਕੋਲ ਜਾ ਕੇ ਆਉਣੀ ਆ। ਰੀਤ।
ਆ ਜਾ ਆ ਜਾ। ਉਹ ਅੱਜ ਕਿਵੇਂ ਗੇੜਾ ਮਾਰ ਲਿਆ, ਖੈਰ ਸੁੱਖ ਤਾਂ ਹੈਗੀ ਆ?
ਹਾਂ ਹਾਂ, ਮੇਰਾ ਜੀ ਨਹੀਂ ਸੀ ਲੱਗਦਾ, ਮੈਂ ਕਿਹਾ ਚੱਲ ਰੀਤ ਕੋਲ ਜਾਵਾਂ, ਵੈਸੇ ਵੀ ਕਾਫੀ ਟਾਈਮ ਹੋ ਗਿਆ ਮਿਲਿਆਂ ਨੂੰ।
ਅੱਛਾ ਚੱਲ ਵਧੀਆ ਕੀਤਾ ਤੂੰ। ਮੈਂ ਵੀ ਆਹ ਕੁਐਸਚਨ ਜੇ ਯਾਦ ਕਰ ਰਹੀ ਸੀ, ਉਹ ਜਿਹੜਾ ਪੇਪਰ ਨਹੀਂ ਭਰਿਆ ਸੀ, ਅਗਲੇ ਹਫਤੇ ਹੀ ਆ ਗਈ ਡੇਟ ਉਹਦੀ।
ਆ ਗਿਆ ਪੇਪਰ ਤੇਰਾ?
ਹਾਂ।
ਚੱਲ ਵਧੀਆ, ਕਰ ਲੈ ਤਿਆਰੀ।
ਹਾਂ ਚੱਲ ਤੂੰ ਬੈਠ, ਮੈਂ ਕੁਝ ਖਾਣ ਨੂੰ ਲੈ ਕੇ ਆਉਣੀ ਆ।
ਨਹੀਂ ਨਹੀਂ, ਕੁਛ ਨਹੀਂ ਖਾਣਾ ਪੀਣਾ।
ਇੰਨੇ ਟਾਈਮ ਬਾਅਦ ਤਾਂ ਤੂੰ ਆਈ ਆ।
ਫੋਨ ਕਿਹਦਾ ਆਈ ਜਾਂਦਾ? ਜਸ਼ਨ ਦਾ ਫੋਨ। ਚੱਲ ਮੈਂ ਹੀ ਦੇਖ ਲੈਣੀ ਕੀ ਕਹਿੰਦਾ। ਹਾਂ ਜਸ਼ਨ।
ਕਿਵੇਂ ਹੋ ਸੋਹਣਿਓ? ਅੱਜ ਕੱਲ੍ਹ ਯਾਦ ਹੀ ਨਹੀਂ ਕਰਦੇ।
ਮੈਂ ਵਧੀਆ, ਉਹ ਵੀ ਠੀਕ ਹੀ ਆ ਬਸ।
ਉਹ ਨਾਲੇ ਹਾਂ ਸੱਚ, ਉਹਨੂੰ ਪਤਾ ਨਹੀਂ ਲੱਗਿਆ ਆਪਣੀ ਸਕੀਮ ਦਾ?
ਨਾ ਨਾ।
ਨਾਲੇ ਮੇਰੀ ਤਾਂ ਗੱਲ ਕਰਾ ਦੇ, ਹੁਣ ਤਾਂ ਸੈੱਟ ਵੀ ਹੋ ਗਈ ਉਹ।
ਹਾਂ ਜ਼ਰੂਰ।
ਮੰਮੀ, ਜਸਨੀਤ ਆਈ ਆ, ਚਾਹ ਲੈ ਆਉਂਦੇ।
ਮੈਂ ਲੈ ਕੇ ਆਉਂਦੀ ਪੁੱਤ।
ਅੱਛ- ਨਹੀਂ ਚੱਲ ਛੱਡੋ, ਮੈਂ ਲੈ ਜਾਂਦੀ ਆ।
ਠੀਕ।
ਜਸਨੀਤ, ਕਿਹਦਾ ਫੋਨ ਸੀ?
ਜਸ਼ਨ ਦਾ ਫੋਨ ਸੀ।
ਅੱਛਾ, ਕੀ ਕਹਿੰਦਾ?
ਤੂੰ ਤੇ ਜਸ਼ਨ ਨੇ ਵਧੀਆ ਸਕੀਮ ਖੇਡੀ ਮੇਰੇ ਨਾਲ।
ਕੀਮ ਕੀ ਕਹੀ ਜਾਂਦੀ ਹੈ ਤੂੰ?
ਆ ਰਿਕਾਰਡਿੰਗ ਸੁਣ।
ਮੈਨੂੰ ਨਹੀਂ ਪਤਾ ਇਹ ਸਭ ਕੀ ਆ। ਚੰਗਾ ਨਹੀਂ ਕੀਤਾ ਤੂੰ ਇਹ ਸਭ।
ਜੋ ਤੂੰ ਕੀਤਾ ਨਾ, ਉਹ ਵੀ ਕੁਝ ਜ਼ਿਆਦਾ ਵਧੀਆ ਨਹੀਂ ਕੀਤਾ।
ਮੈਨੂੰ ਲੱਗਦਾ ਮੈਨੂੰ ਕਾਲੇ ਤੋਂ ਮਾਫੀ ਮੰਗ ਲੈਣੀ ਚਾਹੀਦੀ ਆ। ਨਾਲੇ ਗਲਤੀ ਉਹਦੀ ਤਾਂ ਹੈ ਹੀ ਨਹੀਂ, ਗਲਤੀ ਤਾਂ ਮੇਰੀ ਸਹੇਲੀ ਦੀ ਸੀ। ਚੱਲ ਜਾਨੀ ਆ। ਕਾਲੇ,
ਉਹ ਜਸਨੀਤ, ਤੂੰ ਇੱਥੇ? ਨਾਲੇ ਤੂੰ ਰੋਜ਼ ਕਾਹਤੋਂ ਰਹੀ ਹੈਗੀ?
ਕਾਲੇ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਉਹ ਕੀ ਹੋ ਗਿਆ ਹੁਣ ਤੈਨੂੰ, ਰੋਈ ਕਾਹਤੋਂ ਜਾਂਦੀ ਹੈਗੀ?
ਮੈਂ ਤੇਰੇ ਤੇ ਯਕੀਨ ਨਹੀਂ ਕੀਤਾ, ਮੈਨੂੰ ਸਾਰਾ ਸੱਚ ਪਤਾ ਲੱਗ ਗਿਆ। ਮੈਂ ਤੇਰੀ ਇੱਕ ਵਾਰ ਵੀ ਗੱਲ ਨਹੀਂ ਸੁਣੀ ਹੈਗੀ।
ਉਹ ਮੈਂ ਤਾਂ ਤੈਨੂੰ ਉਹਦੇ ਵੀ ਕਿਹਾ ਸੀਗਾ ਵੀ ਉਹ ਝੂਠ ਬੋਲਦੇ ਨੇ, ਤੂੰ ਨਹੀਂ ਮੰਨੀ ਹੈਗੀ।
ਮੇਰੀ ਬਸ ਇਹੀ ਗਲਤੀ ਸੀ ਵੀ ਮੈਂ ਉਹਨਾਂ ਤੇ ਯਕੀਨ ਕਰ ਲਿਆ। ਪਲੀਜ਼ ਮੈਨੂੰ ਮਾਫ ਕਰ ਦੇ ਤੇ ਮੇਰੀ ਲਾਈਫ 'ਚ ਵਾਪਸ ਆ ਜਾ।
ਉਹ ਜਸਨੀਤ, ਤੇਰੇ ਤੇ ਮੈਨੂੰ ਪਹਿਲਾਂ ਵੀ ਕਦੇ ਕੋਈ ਗੁੱਸਾ ਨਹੀਂ ਸੀਗਾ, ਤੇਰੇ ਨਾਲ ਤਾਂ ਮੇਰਾ ਬਹੁਤ ਪਿਆਰ ਹੈਗਾ।
ਪਰ ਮੈਂ ਤੇਰੇ ਪਿਆਰ ਨੂੰ ਸਮਝ ਨਹੀਂ ਸਕੀ ਤੇ ਮੈਂ ਉਸ ਝੂਠੀ ਦੋਸਤ ਤੇ ਯਕੀਨ ਕਰ ਲਿਆ।
ਉਹ ਚੱਲ ਗਲਤੀ ਆ ਹੋ ਜਾਂਦੀਆਂ ਨੇਗੀਆਂ, ਤੂੰ ਆਪਦੀ ਗਲਤੀ ਦਾ ਅਹਿਸਾਸ ਮੰਨਿਆਗਾ, ਮੇਰੇ ਲਈ ਹੀ ਬਹੁਤ ਹੈਗਾ।
ਤੈਨੂੰ ਹੁਣ ਕੋਈ ਗੁੱਸਾ ਤਾਂ ਨਹੀਂ ਮੇਰੇ ਨਾਲ?
ਨਾ ਨਾ, ਮੈਨੂੰ ਕੋਈ ਗੁੱਸਾ ਨਹੀਂ ਹੈਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਸਾਡੀ ਨਵੀਂ ਵੀਡੀਓ ਆ ਗਈ ਆ, ਬਹੁਤ ਹੀ ਮਿਹਨਤ ਕੀਤੀ ਵੀਡੀਓ ਤੇ, ਵੀਡੀਓ ਜ਼ਰੂਰ ਦੇਖਿਓ ਤੇ ਐਂਡ ਨਾ ਮਿਸ ਕਰਿਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਹੀ ਦਿੱਤੇ ਬੈਲ ਆਈਕਨ ਤੇ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਲੇਟੈਸਟ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ ਤੇ pinda de raje channel ਨੂੰ ਸਬਸਕ੍ਰਾਈਬ ਕਰ ਲਿਓ।